ਤੁਮਰੀ ਮਹਿਮਾ ਅਪਰੀ ਅਪਾਰਾ, ਜਾਂ ਕਾ ਲਿਓ ਨਾ, ਜਾਂ ਕਾ ਲਹਿਓ ਨਾ ਕਿਨਹੂ ਪਾਰਾ।
ਦੇਵ ਦੇ ਰਾਜਨ ਕੇ ਰਾਜਾ ਦੀਨ ਦਿਆਲ ਗਰੀਬ ਨਿਵਾਜਾ।
ਰਾਜਨ ਕੇ ਰਾਜਾ ਮਹਾ ਸਾਜਹੂੰ ਕੇ ਸਾਜਾ, ਰਾਜਨ ਕੇ ਰਾਜਾ ਮਹਾ ਸਾਜਹੂੰ ਕੇ ਸਾਜਾ। ਮਹਾ ਜੋਗ ਹੂੰ ਕੇ ਜੋਗ ਹੈ ਤਰਈਆ ਧਰਮਸ਼ਾਲ ਕੇ। ਰਾਜਨ ਕੇ ਰਾਜਾ ਮਹਾ ਸਾਜਹੂੰ ਕੇ ਸਾਜਾ, ਰਾਜਨ ਕੇ ਰਾਜਾ। ਅੰਜਨ ਬਿਹੀਨ ਹੈ ਨਿਰੰਜਨ ਪ੍ਰਬੀਨ ਹੈ ਕਿ ਸੇਵਕ ਅਧੀਨ ਹੈ ਕਟਈਆ ਜਮ ਜਾਲ ਕੇ। ਅੰਜਨ ਬਿਹੀਨ ਹੈ ਨਿਰੰਜਨ ਪ੍ਰਬੀਨ ਹੈ ਕਿ ਸੇਵਕ ਅਧੀਨ ਹੈ ਕਟਈਆ ਜਮ ਜਾਲ ਕੇ, ਕਟਈਆ ਜਮ ਜਾਲ ਕੇ,
ਕਟਈਆ ਜਮ ਜਾਲ।
ਰਾਜਨ ਕੇ ਰਾਜਾ ਮਹਾ ਸਾਜਹੂੰ ਕੇ ਸਾਜਾ, ਰਾਜਨ ਕੇ ਰਾਜਾ। ਦੇਵਨ ਕੇ ਦੇਵ ਮਹਾਦੇਵ ਹੂੰ ਕੇ ਦੇਵਨਾਥ ਭੂਮ ਕੇ ਪੁਜਈਆ ਮੁਹੱਈਆ ਮਹਾਬਾਲ ਕੇ। ਦੇਵਨ ਕੇ ਦੇਵ ਮਹਾਦੇਵ ਹੂੰ ਕੇ ਦੇਵਨਾਥ ਭੂਮ ਕੇ ਪੁਜਈਆ ਹੈ ਮੁਹੱਈਆ ਮਹਾਬਾਲ, ਮੁਹੱਈਆ ਮਹਾਬਾਲ ਕੇ, ਮੁਹੱਈਆ ਮਹਾਬਾਲ ਕੇ। ਰਾਜਨ ਕੇ ਰਾਜਾ ਮਹਾ ਸਾਜਹੂੰ ਕੇ ਸਾਜਾ, ਰਾਜਨ ਕੇ ਰਾਜਾ। ਕਾਮਨਾ ਕੇ ਕਰ ਹੈ ਕੇ ਬੁੱਧਤਾ ਕੋ ਹਰ ਹੈ ਕੇ ਸਿੱਧਤਾ ਕੇ ਸਾਥੀ ਹੈ ਕੇ ਕਾਲ ਹੈ ਕੁਚਾਲ ਕੇ। ਕਾਮਨਾ ਕੇ ਕਰ ਹੈ ਕੇ ਬੁੱਧਤਾ ਕੋ ਹਰ ਹੈ ਕੇ ਸਿੱਧਤਾ ਕੇ ਸਾਥੀ ਹੈ ਕੇ ਕਾਲ ਹੈ ਕੁਚਾਲ ਕੇ, ਕਾਲ ਹੈ ਕੁਚਾਲ ਕੇ, ਕੇ ਕਾਲ ਹੈ ਕੁਚਾਲ ਕੇ। ਰਾਜਨ ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ, ਰਾਜਨ ਕੇ ਰਾਜਾ, ਰਾਜਨ ਕੇ ਰਾਜਾ ਮਹਾ ਸਾਧ ਹੂੰ ਕੇ ਸਾਜਾ, ਮਹਾ ਜੋਗ ਹੂੰ ਕੇ ਜੋਗ ਕਰਈਆ ਧਰਮਸ਼ਾਲ ਕੇ। ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਗਾਰੈ। ਪਸ ਪਸੂ ਨਗ ਨਾਗ ਨਰਾਤਪ ਸਰਬ ਸਮੈ ਸਭ ਕੋ ਪ੍ਰਤਿਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ
ਕਰਮ ਵਿਚਾਰੈ। ਪਰ ਦੇਤ ਨਾ ਹਾਰੈ।
ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ
ਦੇਤ ਨਾ ਹਾਰੈ।
ਰਾਜਨ ਕੇ ਰਾਜਾ ਮਹਾ ਸਾਧੂ ਕੇ ਸਾਜਾ, ਮਹਾ ਜੋਗ ਹੂੰ ਕੇ ਜੋਗ ਕਰਈਆ ਧਰਮਸ਼ਾਲ ਕੇ। ਜ਼ਮੀ ਜ਼ਮਾ ਕੈ ਬਿਖੈ ਸਮਸਤ ਏਕ ਜੋਤ ਹੈ। ਜ਼ਮੀ ਜ਼ਮਾ ਕੈ ਬਿਖੈ ਸਮਸਤ ਏਕ ਜੋਤ। ਨ ਘਾਟ ਹੈ ਨ ਬਾੜ ਹੈ, ਨ ਘਾਟ ਬਾੜ ਹੋਤ ਹੈ, ਨ ਘਾਟ ਹੈ ਨ ਬਾੜ ਹੈ, ਨ
ਘਾਟ ਬਾੜ ਹੋਤ ਹੈ।
ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਨ ਸਾਹੇ ਸਾਹਾਨ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਤ। ਤੈ ਸਰਬ ਨਾਮ ਕਥ ਕਵਣ ਕਰਮ ਨਾਮ ਵਰਨਤ ਸੁਮਤ। ਪ੍ਰਿਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਏ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ
ਜਿਸ ਡਿਠੈ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ ਕਰ ਨੌਨਿਧ ਆਵੇ ਧਾਏ। ਸਭ ਥਾਈ ਹੋਏ ਸਹਾਏ। ਰਾਜਨ ਕੇ ਰਾਜਾ ਮਹਾ ਸਾਧੂ ਕੇ ਸਾਜਾ।
ਮਹਾ ਜੋਗ ਹੂੰ ਕੇ ਜੋਗ ਤਰਈਆ ਦਰਮਸ਼ਾਲ ਕੇ। ਨਿਰਜੁਰ ਨਿਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਣ ਕੇ ਭੂਪ ਹੋ ਕੇ ਦਾਤਾ ਮਹਾਦਾਨ, ਪ੍ਰਾਣ ਕੇ ਬਚਈਆ ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਿਟਈਆ ਕੇ ਜੋ ਮਾਨੀ ਮਹਾਮਾਨ, ਵਿਦਿਆ ਕੇ ਵਿਚਾਰ ਹੋ ਕੇ ਅਦਵੇ ਅਵਤਾਰ ਹੋ ਕੇ ਸਿੱਧਤਾ ਕੇ ਕੇ ਸਿੱਧਤਾ ਕਿਸਾਨ ਹੋ,
ਸੂਰਤ ਜੋਬਨ ਕੇ ਜਾਲ ਹੋ ਕੇ ਕਾਲ ਹੋ
ਕੇ ਕਾਲ ਹੋ ਕੇ ਸਤਰਨ ਕੇ ਸੂਰ ਹੋ ਕੇ ਮਿੱਤਰਨ ਕੇ ਪ੍ਰਾਣ, ਰਾਜਨ ਕੇ ਰਾਜਾ ਮਹਾ ਮਹਾ ਜੋਗ ਹੂੰ ਕੇ ਜੋਗ ਹੈ ਤਰਈਆ ਕੋ ਭਇਓ ਮੁੰਡੀਆ ਸੰਨਿਆਸੀ, ਕੋ ਜੋਗੀ ਭਇਓ, ਕੋ ਬ੍ਰਹਮਚਾਰੀ, ਕੋ ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਇੱਕ ਪਹਿਚਾਨ ਬੋ।
ਸਾਧੂ ਕੇ ਸਾਜਾ ਦਰਮਸ਼ਾਲ ਕੇ। ਕੋ ਜਤੀ ਅਨਮਾਨ ਬੋ,
ਕਰਤਾ ਕਰੀਮ ਸੋਈ ਦੂਸਰੋ ਨਾ ਭੇਦ ਕੋਈ ਭੂਲ ਬ੍ਰਹਮ ਮਾਨਬੋ।
ਰਾਜ ਕਰ ਰਹੀਮ ਓਈ,
ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ, ਏਕ ਹੀ ਸਰੂਪ ਸਭ ਏਕ ਜੋਤ ਜਾਣਬੋ।
ਦੇਵ ਏਕ
ਰਾਜਨ ਕੇ ਰਾਜਾ ਮਹਾ ਮਹਾ ਜੋਗ ਹੂੰ ਕੇ ਜੋਗ ਹੈ ਤਰਈਆ ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਹਰਿਯੰ ਕਰਿਯੰ ਨਿਰਨਾਮੇ ਅਕਾਮੇ।
ਸਾਧੂ ਕੇ ਸਾਜਾ ਦਰਮਸ਼ਾਲ ਕੇ।
ਗੋਬਿੰਦੇ ਮੁਕੰਦੇ ਉਧਾਰੇ ਹਰਿਯੰ ਕਰਿਯੰ ਨਿਰਨਾਮੇ ਅਕਾਮੇ।
ਅਪਾਰੇ,
ਬੰਗ ਕੇ ਬੰਗਾਲੀ ਫਿਰਹੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ ਤੇਰੀ ਔਰ ਰੋਹ ਕੇ ਰੁਹੇਲੇ ਮਾਗ ਦੇਸ਼ ਕੇ ਮੰਗੇਲੇ, ਵੀਰ ਬੰਗ ਸੀ ਬੰਦੇਲੇ।
ਆਗੇ ਮੈਂ ਚਲਤ ਹੈ। ਪਾਪ ਪੁੰਜ ਕੋ ਮਲਤ ਹੈ,
ਗੋਖਾ ਗੁਣ ਗਾਵੇ ਚੀਨ ਮਚੀਨ ਕੇ ਤਿਬਤੀ ਤੇ ਆਏ ਦੁੱਖ ਦੇ ਕੇ ਦਲਤ ਹੈ, ਜਿਨੇ ਤੋਹਿ ਧਿਆਇ ਤਿਨੇ ਪੂਰਨ ਪਰਤਾਪ ਪਾਇਓ, ਸਰਬ ਤਨ ਤਾਮ ਫਲ ਫੂਲ ਸੋ ਫਲਤ ਹੈ।
ਸੀਸ ਆਵੇ।
ਰਾਜਨ ਕੇ ਰਾਜਾ ਮਹਾ ਜੋਗ ਹੂੰ ਕੇ ਜੋਗ ਹੈ ਤੇਰੀ ਰਾਜਾ ਨ ਰਾਜ ਦੇਵਾ ਨ ਦੇਵੀ ਉਪਮਾ ਮਹਾਨ,
ਮਹਾ ਸਾਧੂ ਕੇ ਸਾਜਾ ਦਰਮਸ਼ਾਲ ਕੇ। ਪਾਣਾ ਨ ਪਾਣ ਰਾਜਾ ਨ ਰਾਜ ਪਾਣਾ ਨ ਪਾਣ
ਦੇਵਾ ਨ ਦੇਵੀ ਉਪਮਾ ਮਹਾਨ। ਛਤਰਧਾਰੀ ਛਤਰੀਪਤ ਸ਼ੈਲ ਰੂਪ ਸ਼ੇਤਨਾਥ, ਛਾਉਣੀ ਕਰ ਛਾਇਆ ਬਾਰ ਬਿਸਨਾਥ ਬਿਸਵੰਬਰ ਵੇਦਨਾਥ ਬਾਲਾ ਕਰ ਬਾਜੀਗਰ ਬਾਣ ਧਾਰੀ ਬੰਧਨ ਬਤਾਈ।
ਛਤਰੀ ਪਤ ਗਾਈ।
ਨੌਲੀ ਕਰਮ ਦੂਦਾ ਧਾਰੀ ਵਿਦਿਆ ਧਾਰ ਬ੍ਰਹਮਚਾਰੀ ਧਿਆਨ ਕੋ ਲਗਾਵੇ ਨੈਕ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜੇ ਔਰ ਦੂਜਾ ਕੌਣ ਧਿਆਈਐ।
ਧਿਆਨ ਹੁ ਨ ਪਾਈ।
ਰਾਜਨ ਕੇ ਰਾਜਾ ਮਹਾਜੋਗ ਹੂੰ ਕੇ ਜੋਗ ਹੈ ਤੇਰੀ ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਏਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹਾਕਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜ਼ੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਕੇ ਅਗਾ ਗੁਰੂ ਗੋਬਿੰਦ ਸਿੰਘ,
ਮਹਾ ਸਾਧੂ ਕੇ ਸਾਜਾ ਦਰਮਸ਼ਾਲ ਕੇ। ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ,
ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਹਾ ਗੁਰੂ ਗੋਬਿੰਦ ਸਿੰਘ, ਫਾਇਜ਼ ਅਨਵਾਰ ਗੁਰੂ ਗੋਬਿੰਦ ਸਿੰਘ, ਕਾਸ਼ਫੁਲ ਅਸਰਾਰ ਗੁਰੂ ਗੋਬਿੰਦ ਸਿੰਘ। ਰਾਜਨ ਕੇ ਰਾਜਾ ਮਹਾਜੋਗ ਕੇ ਜੋਗ ਹੈ ਤੇਰੀ ਅਦਮ ਕੇ।
ਮਹਾ ਸਾਧੂ ਕੇ ਸਾਜਾ
ਤੁਮ ਹੋ ਸਭ ਰਾਜਨ ਕੇ ਤੁਮ ਹੋ ਸਭ ਰਾਜਨ ਕੇ ਆਪੇ ਆਪ ਗਰੀਬ ਨਿਵਾਜਾ,
ਰਾਜਾ, ਰਾਜਾ, ਆਪੇ ਆਪ ਗਰੀਬ ਨਿਵਾਜਾ,
ਆਪੇ ਆਪ ਗਰੀਬ ਨਿਵਾਜਾ,
ਆਪੇ ਆਪ ਗਰੀਬ ਨਿਵਾਜਾ।
ਕੋ ਹਰ ਸਮਾਨ ਨਹੀਂ ਰਾਜਾ, ਕੋ ਹਰ ਸਮਾਨ ਨਹੀਂ ਰਾਜਾ। ਏ ਭੂਪਤ ਸਭ ਦਿਵਸ ਚਾਰ ਕੇ, ਝੂਠੇ ਕਰਤ ਦਿਵਾਜਾ, ਝੂਠੇ ਕਰਤ ਦਿਵਾਜਾ, ਝੂਠੇ ਕਰਤ ਦਿਵਾਜਾ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨਾ ਜਾਣੈ
ਤੇ ਕੇਤਾ ਕੇ ਬੜ ਚੀਰਾ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ
ਕੋਈ ਨਾ ਜਾਣੈ ਤੇਰਾ ਕੇਤਾ ਕੇ ਬੜ ਚੀਰਾ।
ਅਤਰ ਕੇ ਚਲਈਆ ਛਤ ਛਤਰ ਕੇ ਦਰਈਆ ਛਤਰ ਧਾਰ ਕੋ ਛਲਈਆ ਮਹਾ ਸਤਰਨ ਕੇ ਸਾਲ ਹੈ।
ਦਾਨ ਕੇ ਦਵਈਆ ਮਹਾਮਾਨ ਕੇ ਵਡਈਆ ਵਸਾਨ ਕੇ ਦਵਈਆ ਹੈ ਕਟਈਆ ਜਮ ਜਾਲ। ਜੁੱਧ ਕੇ ਜਿਤਈਆ ਵਿਰੋਧ ਕੇ ਮਿਟਈਆ ਮਹਾਬੁੱਧ ਕੇ ਦਵਈਆ ਮਹਾਮਾਨ ਕੇ ਮਾ ਗਿਆਨ ਕੇ ਗਤ ਮਹਾਬੁੱਧ ਤੱਕ ਦਤ ਦੇਵ ਕਾਲ ਕੇ ਕਾਲ ਮਾ ਕਾਲ ਕੇ ਕਾਲ ਦੇਵ ਕਾਲ ਕੇ ਕਾਲ ਮਾ ਕਾਲ ਦੇਵ ਕਾਲ ਕੇ ਕਾਲ ਮਾ ਕਾਲ। ਤੇਜ ਹੁ ਕੋ ਤਰ ਹੈ ਕੇ ਰਾਜਸੀ ਕੋ ਸਰ ਹੈ ਕਿ ਸੁਤ ਕੋ ਕਰ ਹੈ ਕਿ ਸਿੱਧ ਕੀ ਸਾਰ ਹੈ। ਕਾਮਨਾ ਕੀ ਖਾਣ ਹੈ ਕਿ ਸਾਧਨਾ ਕੀ ਸਾਣ ਹੈ ਬਿਰਕਤ ਕੀ ਬਾਣ ਹੈ ਕਿ ਬੁੱਧ ਕੋ ਉਤਾਰ।
ਸੁੰਦਰ ਸਰੂਪ ਹੈ ਕਿ ਭੂਪਨ ਕੋ ਭੂਪ ਹੈ ਕਿ ਰੂਪ ਹੁ ਰੂਪ ਹੈ ਕੋ ਮਤ ਕੋ ਪ੍ਰਹਾਰ।
ਦੀਨਨ ਕੋ ਦਾਤਾ ਗਣੀਮਨ ਕੋ ਗਾਰ ਕੇ ਸਾਧਨ ਕੋ ਰਚ ਕੇ
ਗੁਣ ਕੋ ਪਹਾਰ, ਗੁਣ ਕੋ ਪਹਾਰ, ਗੁਣ ਕੋ ਪਹਾਰ।
ਅੰਜਨ ਬਿਹੀਨ ਹੈ ਨਿਰੰਜਨ ਪ੍ਰਬੀਨ ਹੈ ਕਿ ਸੇਵਕ ਅਧੀਨ ਹੈ
ਕਟਈਆ ਜਮ ਜਾਲ ਕੇ। ਦੇਵਨ ਕੇ ਦੇਵ ਮਹਾਦੇਵ ਹੂੰ ਕੇ ਦੇਵਨਾਥ ਭੂਮ ਕੇ ਭੁਜਈਆ
ਮਈਆ ਮਹਾਬਲ। ਕਾਮਨਾ ਕੇ ਕਰ ਹੈ ਕਿ ਬੁੱਧਤਾ ਕੋ ਹਰ ਹੈ ਕਿ ਸਿੱਧਤਾ ਕੇ ਸਾਥੀਆ ਕੇ ਕਾਲ ਹੈ ਕੁਚਾਲ ਕੇ ਕਾਲ ਹੈ ਕੁਚਾਲ ਕੇ ਕਾਲ ਹੈ ਕੁਚਾਲ ਕੇ।
ਰਾਜਨ ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ। ਰਾਜਨ ਕੇ ਰਾਜਾ ਮਹਾ ਸਾਜ ਹੂੰ ਕੇ ਸਾਜਾ। ਮਹਾਜੋਗ ਕੇ ਜੋਗ ਹੈ ਤਰਈਆ ਦਰੁਮਸ਼ਾਲ ਕੇ। ਰਾਜਨ ਕੇ ਰਾਜਾ, ਰਾਜਨ ਕੇ ਰਾਜਾ, ਰਾਜਨ ਕੇ ਰਾਜਾ। ਕੋਟ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਧੰਨ ਧੰਨ ਅਮਰ ਸ਼ਹੀਦ ਜਰਨੈਲ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਦੇ ਪ੍ਰਕਾਸ਼ ਆਗਮਨ ਪੁਰਬ ਜਨਮ ਦਿਵਸ ਨੂੰ ਸਮਰਪਿਤ ਇਲਾਕੇ ਦੀਆਂ ਸਮੂਹ ਸੰਗਤਾਂ ਨੇ, ਗੁਰਮੁਖ ਪਿਆਰੇ ਸੇਵਾਦਾਰ ਜਿਨ੍ਹਾਂ ਨੇ ਬੜੇ ਸੁਚੱਜੇ ਤਰੀਕੇ ਨਾਲ।